ਲੋਕ ਸਭਾ ਹਲਕਾ ਖੰਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਵੀਰ ਸਿੰਘ ਜੀਰਾ ਟਿਕਟ ਮਿਲਣ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਨਹੀਂ ਜਿੱਥੇ ਉਹਨਾਂ ਨੂੰ ਗੁਰੂ ਘਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਪੱਤਰਕਾਰਾਂ ਨੇ ਘੇਰ ਲਿਆ ਅਤੇ ਹਲਕਾ ਖੰਡੂਰ ਸਾਹਿਬ ਤੋਂ ਸ਼ਰੋਮਣੀ ਅਕਾਲੀ ਦਲ ਦੇ ਅਤੇ ਭਾਈ ਅਮਰਤਪਾਲ ਸਿੰਘ ਬਾਰੇ ਅਜਿਹੇ ਸਵਾਲ ਕਰ ਦਿੱਤਾ ਕਿ ਜਿਸ ਤੋਂ ਬਾਅਦ ਜੀਰੇ ਦਾ ਪਾਰਾ ਹਈ ਹੁੰਦਾ ਹੋਇਆ ਨਜ਼ਰ ਆਇਆ ਪੱਤੇ ਹੋਏ ਜੀਰਾ ਨੇ ਮੀਡੀਆ ਦੇ ਕੈਮਰੇ ਸਾਹਮਣੇ ਕਿਹਾ ਕਿ ਮੈਂ ਤਾਂ ਪਲਟਾ ਪਲਟਾ ਕੇ ਮਰੂੰਗਾ ਹੁਣ ਅੱਗੇ ਤੁਸੀਂ ਆਪ ਹੀ ਸੁਣ ਲਵੋ ਕਿ ਆਖਿਰ ਕਿਸ ਨੂੰ ਪਲਟਾਉਣ ਦੀ ਜੀਰਾ ਹੋਰੀ ਤਿਆਰੀ ਕਰੀ ਬੈਠੇ ਨੇ ਸਾਲਾ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆਈਆਂ ਔਰ ਪਹਿਲਾ ਨਾਤਮਸਤ ਹੋਵਾਂਗੇ ਫਿਰ ਉਸ ਤੋਂ ਬਾਅਦ ਪ੍ਰੈਸ ਦੇ ਨਾਲ ਜਿਹੜੀ ਵੀ ਗੱਲਬਾਤ ਕਰਨੀ ਹੈ ਫਿਰ ਉਸ ਤੋਂ ਬਾਅਦ ਕਰਾਂਗੇ ਪਰ ਇੱਕ ਬਹੁਤ ਵੱਡਾ ਵੱਡਾ ਦਇਤਵ ਦਿੱਤਾ ਲੈ ਕੇ ਪਾਰਟੀ ਦਾ ਫੈਸਲਾ ਜਾਂ ਤੁਹਾਡੀ ਇਹ ਮੰਗ ਸੀ ਕਿ ਪਾਰਟੀ ਨੇ ਆਪੇ ਤੈਅ ਕੀਤਾ ਗੱਲ ਇਹ ਹੈ ਕਿ ਜਿਵੇਂ ਤੁਸੀਂ ਰੋਜ਼ ਮੀਡੀਆ ਪੰਛਕ ਸੀਟ ਪੰਛਕ ਸੀਟ ਕਰ ਰਹੇ ਸੀ ਸਰ ਸਾਹਮਣੇ ਤੇ ਔਰ ਰਾਣਾ ਜੀ ਦੇ ਸੰਯੋਗ ਦੇ ਨਾਲ ਔਰ ਸਾਰੀ ਸਮੂਚੀ ਲੀਡਰਸ਼ਿਪ ਜਿਹੜੇ ਨੌ ਦੇ ਨੌ ਹਲਕੇ ਪੈਂਦੇ ਆ ਸਾਰਿਆਂ ਨੇ ਜਿਹੜਾ ਸੀ ਜਿਹਾ ਕਿ ਮੇਰਾ ਨਾਮ ਭੇਜਿਆ ਔਰ ਜਿਹੜੇ ਪਾਰਟੀ ਨੇ ਭੇਜਿਆ ਤਾਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜੀ ਸੀਟ ਹੈ ਇਹ ਕਾਂਗਰਸ ਪਾਰਟੀ ਦੀ ਜੁਮਾਈ ਤੋਂ। ਵਾਟ ਇਜ਼ ਹੀ ਦੇ ਕੋਲੇ ਚਰਚਾ ਦੇ ਵਿੱਚ ਇਸ ਕਰਕੇ ਵੀ ਆ ਕਿਉਂਕਿ ਅਮਰਤਪਾਲ ਸਿੰਘ ਨੇ ਵੀ ਐਲਾਨ ਕੀਤਾ ਕਿ ਜੇ ਤੂੰ ਮੈਂ ਇਲੈਕਸ਼ਨ ਲੜਾਂਗਾ। ਗੱਲ ਇਹ ਆ ਕਿ ਮੈਂ ਕਿਸੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਕਿਉਂਕਿ ਜਿੰਦੇ ਨਾਂ ਨਾਲ ਭਾਈ ਸਾਹਿਬ ਲੱਗਦਾ ਹੋਵੇ ਔਰ ਗੁਰੂ ਦਾ ਬਾਣਾ ਪਾਇਆ ਹੋਵੇ। ਤੇ ਜਦੋਂ ਗੁਰੂ ਦਾ ਬਾਣਾ ਪਾਇਆ ਹੋਵੇ ਤੇ ਉਦੋਂ ਸਾਨੂੰ ਇਹ ਆ ਕਿ ਪਰਮਾਤਮਾ ਜੋ ਕਰਦਾ ਉਹ ਚੰਗਾਈ ਕਰਦਾ। ਔਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਹਮੇਸ਼ਾ ਉਹ ਗੁਰੂ ਮਾਰਾ ਦੇ ਉਟਾਸਰੇ ਦਿਨ ਨਾਲ ਚੱਲੇ ਆਂ ਔਰ ਮੇਰਾ ਪਰਿਵਾਰ ਵੀ ਜਿਹੜਾ ਇੱਕ ਪੰਥਕ ਪਰਿਵਾਰ ਆ ਮੇਰੇ ਦਾਦਾ ਜੀ ਸਵਰਗਵਾਸੀ ਜਹੇਦਾਰ ਗੁਰਦੀਪ ਸਿੰਘ ਜੀ ਜੋ ਕਿ 27 ਸਾਲ ਮੈਂਬਰ ਐ ਐਸਪੀਸੀ ਦੇ ਔਰ ਮੇਰੇ ਪਿਤਾ ਜੀ ਸਵਰਗਵਾਸੀ ਜਹੇਦਾਰ ਇੰਦਰਜੀਤ ਸਿੰਘ ਜੀਰਾ ਜੋ ਕਿ ਦੋ ਵਾਰ ਐਮਐਲਏ ਰ ਐ ਮਨਿਸਟਰ ਰ ਔਰ ਪੰਥਕ ਪਰਿਵਾਰ ਆ ਔਰ ਗੱਲ ਇਹ ਆ ਕਿ ਗੱਲ ਅਸੀਂ ਮੁੱਦਿਆਂ ਦੀ ਗੱਲ ਆ ਕਿ ਜੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੀ ਐਨਐਸਏ ਲਾਈ ਆ ਮੈਂ ਉਦੋਂ ਵੀ ਉਹਦਾ ਵਿਰੋਧ ਕੀਤਾ ਸੀ ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਸਾਨੂੰ ਮੈਂ ਇਸ ਦਾ ਵਿਰੋਧ ਵੀ ਕਰਦਾ ਔਰ ਅੱਜ ਵੀ ਇਹ ਲੋਕਾਂ ਨੂੰ ਸ਼੍ਰੀ ਆਪਣਾ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਆ ਉਹ ਵੀ ਕਾਂਗਰਸ ਦੀ ਬਣ ਜਾ ਰਹੀ ਔਰ ਉਹ ਆਪ ਦੀ ਸਰਕਾਰ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਜਦੋਂ ਕਾਂਗਰਸ ਦੀ ਸਰਕਾਰ ਹੋਵੇਗੀ ਔਰ ਇਹ ਚੁਣਕੀ ਮੈਨੂੰ ਭੇਜਣਗੇ ਮੈਂ ਇਸ ਦੀ ਗਾਰੰਟੀ ਲੈਣਾ ਕਿ ਉਦੋਂ ਕਿਸੇ ਪੰਜਾਬ ਦੇ ਨੌਜਵਾਨ ਦੇ ਉੱਤੇ ਐਨਐਸਏ ਨਹੀਂ ਲੱਗੇਗਾ ਪਰ ਇੱਕ ਕਹਿੰਦਾ ਬਾਰ-ਬਾਰ ਕਹਿ ਰਹੇ ਬਿਰਸਾ ਸਿੰਘ ਬਲਟੋਵਾ ਕਹਿ ਰਹੇ ਨੇ ਬਿਰਸਾ ਸਿੰਘ ਬਲਟੋਵਾ ਭਾਰੀ ਮੇਰੇ ਤੋਂ ਵੱਧ ਜਿਹੜੇ ਆ ਉਹ ਮਾਝੇ ਦੇ ਲੋਕ ਜਾਣਦੇ ਨੇ ਕਿ ਪੰਥਕ ਕੌਣ ਆ ਤੇ ਕੌਣ ਨੇ ਅੱਛਾ ਇੱਕ ਤੁਹਾਡੀ ਉਹਨਾਂ ਨੇ ਕਦ ਕਾੜ ਦੇ ਵੀ ਸਵਾਲ ਚੁੱਕਿਆ ਉਹਨਾਂ ਨੇ ਕਿਹਾ ਕਿ ਜੀ ਉਹ ਕੀ ਕਰ ਲੈਣਗੇ ਮੇਰਾ ਗੱਲ ਇਹ ਆ ਕਿ ਕੱਦ ਕਾਟ ਤੇ ਤੇ ਮਜੀਠੀਆ ਸਾਹਿਬ ਵੀ ਸਵਾਲ ਚੁੱਕਦੇ ਹੁੰਦੇ ਸੀ ਰੋਲਾ ਇਹ ਹੈ ਕਿ ਕੱਦ ਛੋਟਾ ਹੈ ਪਰ ਜਦੋਂ ਪਲਟਾ ਕੇ ਮਾਰਾਂ ਪਤਾ ਤਦ ਉਹਦੋ ਹੀ ਲੱਗਦਾ ਪਲਟੀ ਮਾਰੇਗੀ ਐ ਕਿ ਉਹ ਅਸੀਂ ਦੇਖੋਗੇ ਨਹੀਂ ਨੇ ਪੰਥ ਦੇ ਹੋਂਦ ਦੇ ਕਿਹਾ ਜਾ ਰਿਹਾ ਕਿ ਪੰਥ ਕਿਸ ਵਲੇਸੀ ਮੌਜੂਦ ਆ ਗੱਲ ਇਹ ਹੈ ਕਿ ਅਸੀਂ ਇੱਕ ਮੁੱਦਿਆਂ ਦੀ ਗੱਲ ਕਰੀਏ ਜਿਹੜੀ ਮੁੱਦਿਆਂ ਦੀ ਗੱਲ ਅੱਜ ਅਸੀਂ ਮੁੱਦਿਆਂ ਦੀ ਜਿਹੜੀ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਣਾ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ ਇਸ ਕਰਕੇ ਮੈਂ ਗੱਲ ਕਹਿਣਾ ਕਿ ਜਿਹੜੇ ਮੁੱਦੇ ਆ ਉਹ ਅਸੀਂ ਜਦੋਂ ਨੱਤਬਸਤਖ ਸਾਹਿਬ ਹੋਵਾਂਗੇ ਉਸ ਤੋਂ ਬਾਅਦ ਜਿਹੜੀ ਜਿਹੜੇ ਅਸੀਂ ਆਪਦੇ ਲੋਕਾਂ ਚਾਰ ਦਾ ਏਜੰਡਾ ਲੈ ਕੇ ਜਾਵਾਂਗੇ ਫਿਰ ਉਸ ਤੋਂ ਬਾਅਦ ਸਾਰੀ ਗੱਲ ਤਾਂ ਕੀ ਸਮਝੋਗੇ ਇੱਕ ਚੈਲੰਜ ਹੈ ਤੁਹਾਡੇ ਵਾਸਤੇ ਗੱਲ ਇਹ ਆ ਕਿ ਜਦੋਂ ਗੁਰੂ ਸਾਹਿਬ ਦਾ ਓਟ ਆਸਰਾ ਹੋਵੇ ਤੇ ਗੁਰੂ ਦੇ ਅੱਗੇ ਤਾਂ ਕੋਈ ਵੀ ਚੈਲੰਜ ਨਹੀਂ ਹੁੰਦਾ ਔਰ ਅਸ਼ੀਰਵਾਦ ਜਿਹੜਾ ਪਰਮਾਤਮਾ ਦਾ ਜਿਹੜਾ ਉਹ ਮੇਰੇ ਨਾਲ ਤੁਹਾਡੀ ਚੁਣੌਤੀ ਕੌਣ ਹੈ ਬਿਰਸਾ ਸਿੰਘ ਬਲਟੋਆ ਕਿ ਲਾਲਜੀਤ ਪ ਗੱਲ ਇਹ ਆ ਕਿ ਮੈਂ ਤੁਹਾਨੂੰ ਇਹ ਗੱਲ ਦੱਸਿਆ ਕਿ ਅੱਜ ਪਹਿਲਾਂ ਗੁਰੂ ਘਰ ਚੱਲਿਆ ਉਸ ਤੋਂ ਬਾਅਦ ਮੈਂ ਅੱਜ ਪਬਲਿਕ 'ਚ ਜਾਣਾ ਪਬਲਿਕ ਦੇ ਵਿੱਚ ਜਾ ਕੇ ਮੈਂ ਆਪਦੀ ਗੱਲ ਰੱਖਣੀ ਆ ਠੀਕ ਹੈ ਪਾਰਟੀ ਦਾ ਮੈਸੇਜ ਦੇਣਾ ਔਰ ਉਸ ਤੋਂ ਬਾਅਦ ਦੇ ਵਿੱਚ ਅੱਜ ਤਾਂ ਇੱਕ ਅਜੇ ਇੱਕ ਮਹੀਨਾ ਪਿਆ ਜੀ ਆਪਾਂ ਹੁਣੇ ਕਹਿ ਦਈਏ ਆ ਚੁਣੌਤੀ ਉਹ ਚੁਣੌਤੀ ਹੈ ਜਦੋਂ ਤੁਹਾਡੇ ਨਿੱਜੀ ਤੌਰ ਦੇ ਉੱਤੇ ਤੁਹਾਡੇ ਜੀਵਨ 'ਚ ਕਿੱਡਾ ਇਸ ਸੀਟ ਦਾ ਅਸਰ ਹੈ ਗੱਲ ਇਹ ਕਿ ਮੈਂ 2014 ਤੋਂ ਮੇਰੀ ਇਸ ਕੱਲ ਦੀ ਇੱਛਾ ਸੀ ਕਿ ਪੰਥਕ ਸੀਟ ਆ ਔਰ ਮੇਰੇ ਪਿਤਾ ਜੀ ਸ਼ਰਗਵਾਸੀ ਜਹਦਰਿੰਦਰ ਸਿੰਘ ਜੀ ਦਾ ਕਿ ਇੱਥੋਂ ਲੜਨ ਇਲੈਕਸ਼ਨ ਪਰ ਪਾਰਟੀ ਨੇ ਅੱਜ ਇਸ ਦੁਨੀਆ ਤੇ ਲੈ ਰਹੀ ਹੈ ਅੱਜ ਅੱਜ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਆਸ ਹੈ ਕਿ ਗੁਰੂ ਸਾਹਿਬ ਦਾ ਅਸ਼ੀਰਵਾਦ ਆ ਪਰਮਾਤਮਾ ਨੇ ਚਾਹਿਆ ਟਿਕਟ ਦਿੱਤੀ ਹੈ ਗੁਰੂ ਸਾਹਿਬ ਨੇ ਔਰ ਜਿੱਤ ਵੀ ਗੁਰੂ ਸਾਹਿਬ ਦਾ ਰਹੇਬੰਦੀ ਕਾਂਗਰਸ ਦੀ ਉਹ ਤੁਹਾਡੇ ਨਾਲ ਹੈ ਜੀ ਸਾਰੀ ਕੀ ਕੀ ਸਾਰੇ ਨਾਲ ਹੀ ਨੇ ਮੈਂ ਦੇਖੂ ਹੋਏਗਾ ਕੋਈ ਲੱਗ ਤੇ ਤਾਂ ਦੱਸੋ ਇਸ ਮੌਕੇ ਜੀਰਾ ਨੇ ਵਿਰੋਧੀ ਧਿਰਾਂ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਮੈਂ ਵੀ ਪੰਥਕ ਆਗੂਆਂ ਦੇ ਪਰਿਵਾਰ ਦੇ ਨਾਲ ਸਬੰਧ ਰੱਖਦਾ ਹਾਂ ਤੇ ਮੈਂ ਪੰਥਕ ਮੁੱਦਿਆਂ ਦੀ ਗੱਲ ਕਰਾਂਗਾ ਤੇ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਵਾਂਗਾ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ